ਇਕੱਲਾ ਮੇਰਾ ਹੀ ਨਾਂ ਲੈ ਰਹੇ ਆ, ਸਾਰੀ ਪਾਰਟੀਆਂ ਵਾਲੇ ਮੇਰਾ ਹੀ ਨਾਂ ਲਈ ਜਾਂਦੇ, ਬੀਜੇਪੀ ਵੋਟ ਨਾ ਪਾਓ। ਪ੍ਰਚਾਰ ਪਿਛਲੇ ਇੰਨੇ ਸਮੇਂ ਤੋਂ ਕਰਦੇ ਪਏ ਆ, ਸਾਰੇ ਢੋਲ ਧਮਾਕੇ ਨਾਲ ਡੀਜੇ ਲਾ ਕੇ ਕਰਦੇ ਪਏ, ਮਾੜੀ ਗੱਲ ਆ। ਸ਼ਹੀਦੀ ਦਿਹਾੜੇ ਚੱਲਦੇ ਪਏ, ਸ਼ਹੀਦੀ ਮਹੀਨਾ ਚੱਲਦਾ ਪਿਆ ਤੇ ਢੋਲ ਤੇ ਡੀਜੇ ਇਹ ਬਹੁਤ ਮਾੜੀ ਗੱਲ ਆ। ਇੱਕ ਪਾਸੇ ਕਹਿੰਦੇ ਅਸੀਂ ਪੰਜਾਬੀ ਆ ਤੇ ਸ਼ਹੀਦੀ ਦਿਹਾੜੇ ਦਾ ਮਤਲਬ ਨਹੀਂ ਪਤਾ, ਮਹੀਨੇ ਦਾ ਮਤਲਬ ਨਹੀਂ ਪਤਾ, ਤੇ ਤੁਸੀਂ ਕਿਹੜੇ ਹਿਸਾਬ ਨਾਲ ਪੋਲਿਟਿਕਸ ਕਰਨੀ ਆ? ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਾਡੇ ਵਾਰਡ 'ਚ ਸ਼ੁਰੂ ਤੋਂ ਕਾਲੀਆ ਸਾਹਿਬ ਨੇ ਇੰਨੇ ਕੁ ਕੰਮ ਕਰਾਏ ਆ ਕਿ ਅਸੀਂ ਬਿਨਾਂ ਪ੍ਰਚਾਰ ਤੋਂ ਵੀ ਪਿਛਲੇ ਇੰਨੇ ਸਮੇਂ ਤੋਂ ਜਿਹੜਾ ਸਾਡਾ ਬੀਜੇਪੀ ਦਾ ਕੈਡਰ ਹੀ ਇੰਨਾ ਜ਼ਿਆਦਾ ਵਧਿਆ ਹੋਇਆ, ਕਿਉਂਕਿ ਸਾਨੂੰ ਗੰਦ 'ਚੋਂ, ਸਾਨੂੰ ਇੰਟਰਲੋਕ ਟਾਇਲ ਤੋਂ ਲੈ ਕੇ ਈਚ ਐਂਡ ਐਵਰੀਥਿੰਗ ਸਾਨੂੰ ਕਾਲੀਆ ਸਾਹਿਬ ਨੇ ਦਿੱਤੀ ਹੈ ਤੇ ਸਾਡੇ ਵਾਰਡ 'ਚ ਬੀਜੇਪੀ ਨੂੰ ਉੱਦਾਂ ਹੀ ਬਹੁਤ ਪਿਆਰ ਮਿਲਦਾ। ਪੰਜ ਸਾਲ ਬਾਅਦ ਤਾਂ ਇਲੈਕਸ਼ਨ ਹੁੰਦੇ ਆ, ਇਸ ਵਾਰੀ ਤਾਂ ਸੱਤ ਸਾਲ ਬਾਅਦ ਹੋਏ, ਦੋ ਸਾਲ ਤਾਂ ਸਰਕਾਰ ਦੇ ਪੈਰ ਹੀ ਨਹੀਂ ਲੱਗੇ ਤੇ ਪਿਛਲੇ ਸੱਤ ਸਾਲਾਂ 'ਚ ਆਪਾਂ ਐਜ਼ it is ਲੱਗੇ ਹੋਏ ਆ, ਕੋਈ ਕੰਮ ਇੱਦਾਂ ਦਾ ਨਹੀਂ ਹੈ ਜਿਹੜਾ ਆਪਾਂ ਨਾ ਕੀਤਾ ਹੋਵੇ।
ਜੀ। ਜੀ।
ਬੜੇ ਕਾਰਡ ਇੱਦਾਂ ਦੇ ਆ ਜਿਹੜੇ ਨਜਾਇਜ਼ ਕੱਟੇ ਗਏ ਆ, ਪਾਰਟੀਬਾਜ਼ੀ ਦੇ ਹਿਸਾਬ ਨਾਲ ਕੱਟੇ ਗਏ ਆ। ਮੈਂ ਤਾਂ ਬਹੁਤ ਚੀਜ਼ਾਂ ਸੁਣੀਆਂ, ਮੇਰਾ ਵਾਰਡ ਜਾਣਦਾ ਕਿ ਜੇ ਤੁਸੀਂ ਇੱਥੇ ਸਾਥ ਦਿਓਗੇ ਅਸੀਂ ਤੁਹਾਡੇ ਕਾਰਡ ਕੱਟ ਦੇਣੇ ਆ, ਇਹ ਕਰ ਦੇਣੇ ਆ, ਉਹ ਕਰ ਦੇਣੇ ਆ।
ਜੀ।
ਇੱਦਾਂ ਦੀ ਕੋਈ ਗੱਲ ਨਹੀਂ ਹੈ। ਪਹਿਲ ਦੇ ਆਧਾਰ 'ਤੇ ਆਪਾਂ ਤਾਂ ਸ਼ੁਰੂ ਤੋਂ ਸੋਸ਼ਲ ਵਰਕ ਹੀ ਕਰਦੇ ਰਹੇ ਹਾਂ ਤੇ ਇੱਦਾਂ ਦੀ ਕੋਈ ਮੁਸ਼ਕਿਲ ਨਹੀਂ ਮੈਂ ਆਪਣੇ ਪਰਿਵਾਰ ਨੂੰ, ਆਪਣੇ ਵਾਰਡ ਨੂੰ ਆਉਣ ਦਊਂਗਾ ਜੀ।
ਜੀ।
ਸੋਸ਼ਲ ਵਰਕ ਦੇ ਕੰਮ 'ਚ ਅਸੀਂ ਕਦੀ ਪਿੱਛੇ ਨਹੀਂ ਰਹੇ, ਨਾ ਅਸੀਂ ਰਹਿਣਾ ਆ। ਇਹ ਸੋਸ਼ਲ ਵਰਕ ਆ, ਰਾਜਨੀਤੀ ਅਲੱਗ ਆ।
ਜੀ।
ਸੋਸ਼ਲ ਵਰਕ ਸਾਡਾ ਅਲੱਗ ਚੱਲਦਾ ਹੀ ਚੱਲਦਾ ਆ ਰਿਹਾ ਆ ਤੇ ਚੱਲਦਾ ਰਹਿਣਾ ਆ।
ਅੱਜ ਕੱਲ੍ਹ ਨਗਰ ਨਿਗਮਾਂ ਦਾ ਚੁਣਾਵ ਦਾ ਦੌਰ ਚੱਲ ਰਿਹਾ ਤੇ ਅੱਜ ਲਾਸਟ ਦਿਨ ਹੈਗਾ ਵਾ ਪ੍ਰਚਾਰ ਦਾ, ਤੇ ਕੁਝ ਜਿਹੜੀਆਂ ਪਾਰਟੀਆਂ ਬੁਖਲਾਈਆਂ ਹੋਈਆਂ, ਤੇ ਅਸੀਂ ਵਾਰਡ ਨੰਬਰ ਬਾਰਾਂ ਦੇ ਜਿਹੜੇ ਕ- ਮੌਜੂਦਾ ਜਿਹੜੇ ਇਹਨਾਂ ਨੇ ਜਿਹੜਾ ਫਾਰਮ ਭਰਿਆ ਵਾ ਸ਼ਿਵਮ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਵੀਰ ਜੀ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਰਡ ਨੰਬਰ ਬਾਰਾਂ 'ਚ ਜਿਹੜੀਆਂ ਹੈਗੀਆਂ ਕਾਫੀ ਮੁਸ਼ਕਲਾਂ ਆ ਰਹੀਆਂ ਸੀ, ਲੇਕਿਨ ਮੁਸ਼ਕਲਾਂ ਤੁਹਾਡੇ ਵਾਸਤੇ ਪੈਦਾ ਹੋ ਰਹੀਆਂ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਸਾਡੇ ਲਈ ਤਾਂ ਕੋਈ ਮੁਸ਼ਕਿਲ ਨਹੀਂ ਹੈ। ਮੇਰਾ ਪਰਿਵਾਰ ਆ, ਮੇਰਾ ਵਾਰਡ ਆ, ਇੱਥੇ ਵੱਡੇ ਹੋਏ ਆ, ਸਾਰਾ ਮੇਰਾ ਟੱਬਰ ਆ, ਸਾਡੇ ਲਈ ਤਾਂ ਕੋਈ ਮੁਸ਼ਕਿਲ ਨਹੀਂ।
ਜੀ। ਜੀ।
ਮੁਸ਼ਕਿਲ ਤਾਂ ਉਹਨਾਂ ਲਈ ਹੈ ਜਿਹੜੇ ਬਾਹਰੋਂ ਆਏ ਆ।
ਜੀ।
ਹਾਂਜੀ।
ਤੇ ਕਹਿਣ ਦਾ ਮਤਲਬ ਕਿ ਜਿਹੜੇ ਵਾਰਡ ਨੰਬਰ ਬਾਰਾਂ ਦੇ ਵਿੱਚ ਜਿਹੜੇ ਕਾਫੀ ਕੰਮ ਹੋਣ ਵਾਲੇ ਸੀਗੇ, ਤੇ ਤੁਸੀਂ ਉਹਨਾਂ ਨੂੰ ਕ- ਪੂਰਾ ਕਰਨ ਦਾ ਯਤਨ ਕਰੋਗੇ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਪਿਛਲੇ ਪੰਜ ਸਾਲ ਬਾਅਦ ਤਾਂ ਇਲੈਕਸ਼ਨ ਹੁੰਦੇ ਆ, ਇਸ ਵਾਰੀ ਤਾਂ ਸੱਤ ਸਾਲ ਬਾਅਦ ਹੋਏ, ਦੋ ਸਾਲ ਤਾਂ ਸਰਕਾਰ ਦੇ ਪੈਰ ਹੀ ਨਹੀਂ ਲੱਗੇ ਤੇ ਪਿਛਲੇ ਸੱਤ ਸਾਲਾਂ 'ਚ ਆਪਾਂ ਐਜ਼ it is ਲੱਗੇ ਹੋਏ ਆ, ਕੋਈ ਕੰਮ ਇੱਦਾਂ ਦਾ ਨਹੀਂ ਹੈ ਜਿਹੜਾ ਆਪਾਂ ਨਾ ਕੀਤਾ ਹੋਵੇ।
ਜੀ। ਜੀ।
ਤੇ ਕੌਂਸਲਰ ਦੇ ਮੇਰੇ ਹਿਸਾਬ ਨਾਲ ਅੱਧੇ ਤੋਂ ਵੱਧ ਕੰਮ ਤਾਂ ਅਸੀਂ ਉੱਦਾਂ ਹੀ ਕਰਦੇ ਰਹੇ ਹਾਂ।
ਜੀ।
ਹਾਂਜੀ।
ਤੇ ਵੀਰ ਜੀ, ਇੱਦਾਂ ਮੈਂ ਕਿ ਜਦੋਂ ਆਪਾਂ ਵਾਰਡ 'ਚ ਜਾਂਦੇ ਹਾਂ ਤੇ ਜਿਹੜੇ ਕਈਆਂ ਦੇ ਵਿਚਾਰੇ ਦੇ ਨੀਲੇ ਕਾਰਡ ਨਹੀਂ ਬਣੇ, ਆਧਾਰ ਕਾਰਡ ਨਹੀਂ ਬਣੇ ਤੇ ਆਯੁਸ਼ਮਾਨ ਕਾਰਡ ਨਹੀਂ ਬਣੇ, ਉਹ ਕਹਿੰਦੇ ਕੱਟ ਦਿੱਤੇ ਗਏ ਆ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਜੇਕਰ ਬਣਦੇ ਹੋ ਤੇ ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਏਗਾ?
ਬਿਲਕੁਲ ਜੀ, ਬੜੇ ਕਾਰਡ ਇੱਦਾਂ ਦੇ ਆ ਜਿਹੜੇ ਨਜਾਇਜ਼ ਕੱਟੇ ਗਏ ਆ, ਪਾਰਟੀਬਾਜ਼ੀ ਦੇ ਹਿਸਾਬ ਨਾਲ ਕੱਟੇ ਗਏ ਆ। ਮੈਂ ਤਾਂ ਬਹੁਤ ਚੀਜ਼ਾਂ ਸੁਣੀਆਂ, ਮੇਰਾ ਵਾਰਡ ਜਾਣਦਾ ਕਿ ਜੇ ਤੁਸੀਂ ਇੱਥੇ ਸਾਥ ਦਿਓਗੇ ਅਸੀਂ ਤੁਹਾਡੇ ਕਾਰਡ ਕੱਟ ਦੇਣੇ ਆ, ਇਹ ਕਰ ਦੇਣੇ ਆ, ਉਹ ਕਰ ਦੇਣੇ ਆ।
ਜੀ।
ਇੱਦਾਂ ਦੀ ਕੋਈ ਗੱਲ ਨਹੀਂ ਹੈ। ਪਹਿਲ ਦੇ ਆਧਾਰ 'ਤੇ ਆਪਾਂ ਤਾਂ ਸ਼ੁਰੂ ਤੋਂ ਸੋਸ਼ਲ ਵਰਕ ਹੀ ਕਰਦੇ ਰਹੇ ਹਾਂ ਅਤੇ ਇੱਦਾਂ ਦੀ ਕੋਈ ਮੁਸ਼ਕਿਲ ਨਹੀਂ ਮੈਂ ਆਪਣੇ ਪਰਿਵਾਰ ਨੂੰ, ਆਪਣੇ ਵਾਰਡ ਨੂੰ ਆਉਣ ਦਊਂਗਾ ਜੀ। ਜੀ
ਜਿਹੜੀ ਅੱਜ ਰੈਲੀ ਨਿਕਲ ਰਹੀ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਬੀਜੇਪੀ ਨੂੰ ਵੋਟ ਨਾ ਪਾਈ ਜਾਵੇ, ਖਾਸ ਕਰਕੇ ਉਹੀ ਕਹਿ ਰਹੇ ਸੀ ਕਿ ਬੀਜੇਪੀ ਨੂੰ ਵੋਟ ਨਾ ਪਾਈ ਜਾਵੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹੀ ਤਾਂ ਡਰ ਆ। ਰੱਬ ਦੀ ਮਿਹਰ ਨਾਲ ਸਾਰਾ ਮੇਰਾ ਪਰਿਵਾਰ ਇੱਕ ਪਾਸਾ ਹੀ ਕਰਦਾ ਪਿਆ ਜੀ, ਇੱਕ ਵਨ ਸਾਈਡਡ ਰੱਬ ਮਿਹਰ ਕਰੇ ਹੋਊਗਾ। ਅਤੇ ਇਹੀ ਬੁਖਲਾਹਟ ਆ ਜਿਹੜੀ, ਉਹ ਇਕੱਲਾ ਮੇਰਾ ਹੀ ਨਾਂ ਲੈ ਰਹੇ ਆ, ਸਾਰੀ ਪਾਰਟੀਆਂ ਵਾਲੇ ਮੇਰਾ ਹੀ ਨਾਂ ਲਈ ਜਾਂਦੇ, ਬੀਜੇਪੀ ਵੋਟ ਨਾ ਪਾਓ।
ਜੀ।
ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਾਡੇ ਵਾਰਡ 'ਚ ਸ਼ੁਰੂ ਤੋਂ ਕਾਲੀਆ ਸਾਹਿਬ ਨੇ ਇੰਨੇ ਕੁ ਕੰਮ ਕਰਾਏ ਆ ਕਿ ਅਸੀਂ ਬਿਨਾਂ ਪ੍ਰਚਾਰ ਤੋਂ ਵੀ ਪਿਛਲੇ ਇੰਨੇ ਸਮੇਂ ਤੋਂ ਜਿਹੜਾ ਸਾਡਾ ਬੀਜੇਪੀ ਦਾ ਕੈਡਰ ਹੀ ਇੰਨਾ ਜ਼ਿਆਦਾ ਵਧਿਆ ਹੋਇਆ, ਕਿਉਂਕਿ ਸਾਨੂੰ ਗੰਦ 'ਚੋਂ, ਸਾਨੂੰ ਇੰਟਰਲੋਕ ਟਾਇਲ ਤੋਂ ਲੈ ਕੇ ਈਚ ਐਂਡ ਐਵਰੀਥਿੰਗ ਸਾਨੂੰ ਕਾਲੀਆ ਸਾਹਿਬ ਨੇ ਦਿੱਤੀ ਹੈ ਅਤੇ ਸਾਡੇ ਵਾਰਡ 'ਚ ਬੀਜੇਪੀ ਨੂੰ ਉੱਦਾਂ ਹੀ ਬਹੁਤ ਪਿਆਰ ਮਿਲਦਾ ਅਤੇ ਮਿਲਦਾ ਰਹਿਣਾ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
Shivam ਜੀ, ਬਾਰਾਂ ਨੰਬਰ ਵਾਰਡ ਕਾਫੀ ਹੱਦ ਤੱਕ ਸਹੀ ਹੈ, ਲੇਕਿਨ ਕਿ ਕੁਛ ਇੱਦਾਂ ਦਾ ਇਲਾਕਾ ਹੈ ਜਿਹਦੇ 'ਚ ਨਸ਼ਾ ਵੇਚਿਆ ਜਾਂਦਾ ਹੈ ਤੇ ਜਿਹਦੇ 'ਚ ਕਾਫੀ ਜਿਹੜੇ ਬੱਚੇ, ਨੌਜਵਾਨ ਬੱਚੇ ਨਸ਼ੇ 'ਚ ਪਏ ਹੋਏ ਆ, ਤੇ ਜਦੋਂ ਤੁਸੀਂ ਹੋਂਦ 'ਚ ਆਓਗੇ ਤੇ ਉਹ ਬੱਚਿਆਂ ਦਾ ਜਿਹੜਾ ਮਾਂ ਪਿਓ ਉਹਨਾਂ ਦਾ ਇਲਾਜ ਨਹੀਂ ਕਰਾ ਸਕਦੇ, ਤੁਸੀਂ ਉਹਨਾਂ ਦਾ ਇਲਾਜ ਕਰਾਉਣ ਦਾ ਵਾਅਦਾ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ, ਅਸੀਂ ਤਾਂ ਇਹ ਪਿਛਲੇ ਕਈ ਸਾਲਾਂ ਤੋਂ ਸਾਡੀ ਸੰਸਥਾ ਆ, ਤੁਸੀਂ ਦੇਖਿਆ ਵੀ ਹੋਣਾ, ਅਸੀਂ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਸੋਸ਼ਲ ਵਰਕ ਦੇ ਕੰਮ 'ਚ ਅਸੀਂ ਕਦੀ ਪਿੱਛੇ ਨਹੀਂ ਰਹੇ, ਨਾ ਅਸੀਂ ਰਹਿਣਾ ਆ।
ਜੀ
ਇਹ ਸੋਸ਼ਲ ਵਰਕ ਆ, ਰਾਜਨੀਤੀ ਅਲੱਗ ਆ।
ਜੀ
ਸੋਸ਼ਲ ਵਰਕ ਸਾਡਾ ਅਲੱਗ ਚੱਲਦਾ ਹੀ ਚੱਲਦਾ ਆ ਰਿਹਾ ਆ ਅਤੇ ਚੱਲਦਾ ਰਹਿਣਾ ਆ ਅਤੇ ਇਹ 'ਚ ਕੋਈ ਕਮੀ ਨਹੀਂ ਰਹੂਗੀ ਜੀ। ਤਾਂ ਇੱਕ ਅਪੀਲ ਕਰਨਾ ਚਾਹੁੰਦਾ ਸਾਰੀਆਂ ਪਾਰਟੀਆਂ ਨੂੰ, ਜੋ ਕਿ ਅਸੀਂ ਪ੍ਰਚਾਰ ਪਿਛਲੇ ਇੰਨੇ ਸਮੇਂ ਤੋਂ ਕਰਦੇ ਪਏ ਹਾਂ, ਸਾਰੇ ਢੋਲ ਧਮਾਕੇ ਨਾਲ ਡੀਜੇ ਲਾ ਕੇ ਕਰਦੇ ਪਏ, ਮਾੜੀ ਗੱਲ ਆ। ਸ਼ਹੀਦੀ ਦਿਹਾੜੇ ਚੱਲਦੇ ਪਏ, ਸ਼ਹੀਦੀ ਮਹੀਨਾ ਚੱਲਦਾ ਪਿਆ ਅਤੇ ਢੋਲ ਅਤੇ ਡੀਜੇ, ਇਹ ਬਹੁਤ ਮਾੜੀ ਗੱਲ ਆ। ਇੱਕ ਪਾਸੇ ਕਹਿੰਦੇ ਅਸੀਂ ਕਿਸਾਨ ਆ, ਇੱਕ ਪਾਸੇ ਕਹਿੰਦੇ ਅਸੀਂ ਪੰਜਾਬੀ ਹਾਂ, ਅਤੇ ਸ਼ਹੀਦੀ ਦਿਹਾੜੇ ਦਾ ਮਤਲਬ ਨਹੀਂ ਪਤਾ, ਮਹੀਨੇ ਦਾ ਮਤਲਬ ਨਹੀਂ ਪਤਾ, ਤਾਂ ਤੁਸੀਂ ਕਿਹੜੇ ਹਿਸਾਬ ਨਾਲ ਪੋਲੀਟਿਕਸ ਕਰਨੀ ਆ? ਮੈਂ ਤਾਂ ਅਪੀਲ ਕਰ ਸਕਦਾ ਹਾਂ ਕਿ ਇਹ ਢੋਲ ਧਮਾਕੇ ਨਾ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਅੱਛਾ, ਤੇ ਇੱਕ ਸਵਾਲ ਇਹ ਰਹਿ ਗਿਆ ਕਿ ਜਿਹੜਾ ਤੁਹਾਡਾ ਚੁਣਾਵ ਨਿਸ਼ਾਨ ਨਿਸ਼ਾਨ ਹੈਗਾ ਵਾ ਫੁੱਲ, ਕਲ- ਕਮਲ ਦਾ ਫੁੱਲ, ਤੇ ਉਹਦਾ ਕਿੰਨਾ ਨੰਬਰ ਹੈਗਾ ਤੁਹਾਡਾ?
ਹਾਂਜੀ ਹਾਂਜੀ
ਤਾਂ ਕਹਾਂਗੇ ਦਰਸ਼ਕਾਂ ਨੂੰ।
ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਆ ਜੀ, ਪਰਮਾਤਮਾ ਪਹਿਲੇ ਨੰਬਰ ਤੇ ਲਿਆਵੇ, ਪਹਿਲੇ ਨੰਬਰ ਤੇ ਆ ਜੀ।
ਜੀ ਜੀ ਆਪਣਾ ਫੋਨ ਨੰਬਰ ਦੱਸ ਦਿਓ ਜੇਕਰ ਕੋਈ ਤੁਹਾਡੇ ਨਾਲ ਰਾਬਤਾ ਕਰਨਾ ਚਾਹੁੰਦਾ ਹੋਵੇ।
ਹਾਂਜੀ ਹਾਂਜੀ, ਪਚਾਨਵੇਂ ਜ਼ੀਰੋ ਇੱਕ ਸਤਾਈ ਸਤਾਈ ਸਤਾਈ।
ਤੇ ਤੁਸੀਂ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਦਾ ਜੀ, ਮੈਂ ਆਪਣੇ ਸਾਰੇ ਪਰਿਵਾਰ ਨੂੰ ਕਿ ਇੱਕ ਮੌਕਾ ਜ਼ਰੂਰ ਦਿੱਤਾ ਜਾਵੇ ਆਪਣੇ ਭਰਾ ਨੂੰ, ਛੋਟੇ ਬੱਚੇ ਨੂੰ, ਜੋ ਕਿ ਆਉਣ ਵਾਲਾ ਸਮਾਂ ਅਸੀਂ ਬਹੁਤ ਵਧੀਆ ਕਰੀਏ।